ਸਿਵਲ ਸਰਜਨ ਦਫ਼ਤਰ ਵਿਖੇ ਕੌਮੀ ਡਾਕਟਰ ਦਿਵਸ ਦੇ ਆਯੁਸ਼ਮਾਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ ਲਾਭਪਾਤਰੀਆਂ ਨੂੰ ਬਿਹਤਰ ਸਿਹਤ ਸੇਵਾਵਾਂ ਦੇਣ ਦੇ ਲਈ ਨੈਸ਼ਨਲ ਹੈਲਥ ਅਥਾਰਟੀ ਅਤੇ ਰਾਜ ਸਿਹਤ ਏਜੰਸੀ Punjab ਦੀਆਂ ਸਿਫਾਰਸ਼ਾਂ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਿੰਨ ਡਾਕਟਰਾਂ, ਜਿਨ੍ਹਾਂ ਦੇ ਵਿੱਚੋਂ ਬੱਚਿਆਂ ਦੇ ਮਾਹਿਰ ਡਾਕਟਰ ਹਰਨੂਰ ਕੌਰ, ਹੱਡੀਆਂ ਅਤੇ ਜੋੜਾਂ ਦੇ ਮਾਹਿਰ ਡਾਕਟਰ ਜੋਗਿੰਦਰ ਸਿੰਘ ਅਤੇ ਇਸਤਰੀ ਰੋਗਾਂ ਦੇ ਮਾਹਿਰ ਡਾਕਟਰ ਵਿਸ਼ਵਵੀਰ ਕੌਰ ਨੂੰ ਕਾਰਜਕਾਰੀ ਸਿਵਲ ਸਰਜਨ ਡਾਕਟਰ ਪਵਨ ਕੁਮਾਰ ਦੇ ਵੱਲੋਂ ਡਾਕਟਰ ਦਿਵਸ ਤੇ ਪ੍ਰਸ਼ੰਸਾ ਪੱਤਰ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡਾਕਟਰ ਹਰਨੂਰ ਕੌਰ, ਡਾਕਟਰ ਵਿਸ਼ਵਵੀਰ ਕੌਰ ਅਤੇ ਡਾਕਟਰ ਜੋਗਿੰਦਰ ਸਿੰਘ ਨੇ ਕਿਹਾ ਕਿ ਅਜਿਹੇ ਡਾਕਟਰ ਜ਼ਰੂਰਤਮੰਦ ਮਰੀਜ਼ਾਂ ਨੂੰ ਬਿਨਾਂ ਭੇਦਭਾਵ ਡਾਕਟਰੀ ਸੇਵਾ ਪ੍ਰਦਾਨ ਕਰਦੇ ਨੇ। ਡਾਕਟਰ ਨਾ ਸਿਰਫ ਮਰੀਜ਼ਾਂ ਦਾ ਇਲਾਜ ਕਰਦੇ ਨੇ ਅਤੇ ਠੀਕ ਕਰਦੇ ਨੇ, ਸਗੋਂ ਦੇਸ਼ ਵਿੱਚ ਡਾਕਟਰਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿੱਖਿਅਤ ਅਤੇ ਤਿਆਰ ਵੀ ਕਰਦੇ ਨੇ। ਉਹਨਾਂ ਦੱਸਿਆ ਕਿ ਕੋਵਿਡ-19 ਮਹਾਮਾਰੀ ਦੌਰਾਨ ਮਰੀਜ਼ਾਂ ਦਾ ਇਲਾਜ ਕਰਦੇ ਸਮੇਂ ਕਈਆਂ ਨੇ ਆਪਣੀ ਜਾਨ ਵੀ ਗਵਾਈ ਹੈ। ਉਹਨਾਂ ਇਹ ਵੀ ਕਿਹਾ ਕਿ ਅਜਿਹੇ ਡਾਕਟਰ ਜ਼ਰੂਰਤਮੰਦ ਮਰੀਜ਼ਾਂ ਨੂੰ ਬਿਨਾਂ ਕਿਸੇ ਭੇਦਭਾਵ ਦੇ ਡਾਕਟਰੀ ਸੇਵਾਵਾਂ ਪ੍ਰਦਾਨ ਕਰਦੇ ਨੇ। ਡਾਕਟਰ ਨਾ ਸਿਰਫ ਮਰੀਜ਼ਾਂ ਦਾ ਇਲਾਜ ਕਰਦੇ ਨੇ, ਸਗੋਂ ਉਹਨਾਂ ਨੂੰ ਠੀਕ ਵੀ ਕਰਦੇ ਨੇ।
ਜੀ ਸਰ।
ਅੱਜ ਨੈਸ਼ਨਲ ਡਾਕਟਰਸ ਡੇ ਹੈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਅਸੀਂ ਸਾਰੇ ਡਾਕਟਰਸ ਨੂੰ ਹੈਪੀ ਡਾਕਟਰਸ ਡੇ ਕਹਿੰਦੇ ਹਾਂ ਤੇ ਉਸ ਤੋਂ ਬਾਅਦ ਤੇ ਅਸੀਂ ਨੈਸ਼ਨਲ ਡਾਕਟਰਸ ਡੇ ਤੇ ਆਯੁਸ਼ਮਾਨ ਭਾਰਤ ਦੇ ਵਿੱਚ ਮੁੱਖ ਮੰਤਰੀ ਦੀ ਸਿਹਤ ਬੀਮਾ ਯੋਜਨਾ ਦੇ ਅੰਡਰ ਸਾਡੇ ਕੁਝ ਸਾਰੇ ਡਾਕਟਰਸ ਨੇ ਜਿਹੜੇ ਹੈ ਤੇ ਸਭ ਤੋਂ ਵੱਧ ਜਿਹੜੇ ਹੈ ਬੈਨੀਫਿਸ਼ਰੀਜ਼ ਨੂੰ ਫਾਇਦਾ ਦਿੱਤਾ ਹੈ। ਉਸ ਦੌਰਾਨ ਸਾਰੇ ਡਾਕਟਰਸ ਦੇ ਵਿੱਚੋਂ ਜਿਹੜੇ ਸਾਡੇ ਤਿੰਨ ਡਾਕਟਰ ਜਿਹੜੇ ਪੂਰੇ ਸਟੇਟ 'ਚੋਂ ਸਿਲੈਕਟ ਹੋਏ ਨੇ, ਉਹਨਾਂ ਦੇ ਵਿੱਚੋਂ ਡਾਕਟਰ ਵਿਸ਼ਵਵੀਰ ਨੇ, ਡਾਕਟਰ ਜੋਗਿੰਦਰ ਤੇ ਡਾਕਟਰ ਹਰਨੂਰ, ਤਿੰਨਾਂ ਡਾਕਟਰਸ ਨੂੰ ਸਟੇਟ ਲੈਵਲ ਦਾ ਅਵਾਰਡ ਮਿਲਿਆ, ਜਿਹੜਾ ਕਿ ਅਸੀਂ ਨੈਸ਼ਨਲ ਡਾਕਟਰਸ ਡੇ ਤੇ ਇਹਨਾਂ ਨੂੰ ਦੇ ਰਹੇ ਹਾਂ। ਐਪਰੀਸੀਏਸ਼ਨ ਸਰਟੀਫਿਕੇਟ ਵੀ ਦੇ ਰਹੇ ਹਾਂ ਤੇ ਨਾਲ ਇਹਨਾਂ ਨੂੰ ਕੰਗ੍ਰੈਟਸ ਵੀ ਕਰ ਰਹੇ ਹਾਂ। Thank you.
Certificate ਮਿਲਿਆ ਸਰਕਾਰ ਵੱਲੋਂ, ਕੀ ਮਹਿਸੂਸ ਕਰਦੇ ਹੋ, ਕਿੰਨੀ ਖੁਸ਼ੀ ਹੈ ਤੁਹਾਨੂੰ?
ਓਬਵੀਅਸਲੀ ਬਹੁਤ ਖੁਸ਼ ਹਾਂ ਇਸ ਚੀਜ਼ 'ਤੇ। ਜਦੋਂ ਅਸੀਂ ਮਿਹਨਤ ਕਰਦੇ ਹਾਂ, ਪੇਸ਼ੈਂਟਸ ਨੂੰ ਟਰੀਟ ਕਰ ਰਹੇ ਹਾਂ, ਸਾਰਾ ਦਿਨ ਆਪਾਂ ਇਸ ਚੀਜ਼ ਵਿੱਚ ਲਗਾਉਂਦੇ ਹਾਂ, ਤੇ ਜਦੋਂ ਸਾਡੇ ਹਾਇਰ ਅਥਾਰਟੀਜ਼ ਸਾਨੂੰ ਇਸ ਚੀਜ਼ ਲਈ ਐਪਰੀਸ਼ੀਏਟ ਕਰਦੀਆਂ ਤਾਂ ਡੈਫੀਨੇਟਲੀ ਚੰਗਾ ਲੱਗਦਾ। ਸਾਨੂੰ ਹੋਰ ਅੱਗੇ ਮਿਹਨਤ ਕਰਨ ਲਈ ਸਾਨੂੰ ਹੌਸਲਾ ਮਿਲਦਾ।
ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਕਿੱਦਾਂ ਦੀ ਪ੍ਰੈਕਟਿਸ ਕਰੋ ਜਾਂ ਕਿੱਦਾਂ ਦੀਆਂ ਲੋਕਾਂ ਨੂੰ ਸਿਹਤ ਸਹੂਲਤਾਂ ਦੇਵੋ, ਜਿਹਦੇ ਨਾਲ ਉਹਨਾਂ ਨੂੰ ਵੀ ਇੱਦਾਂ ਦੀ ਐਪਰੀਸ਼ੀਏਸ਼ਨ ਮਿਲ ਜਾਏ।
ਪਹਿਲਾਂ ਤਾਂ ਸਾਰੇ ਡਾਕਟਰਸ ਨੂੰ, ਸਾਰੇ ਸੀਨੀਅਰਸ ਨੂੰ ਹੈਪੀ ਡਾਕਟਰਸ ਡੇ। ਤੇ ਮੈਂ ਇੱਥੇ ਸਾਰੇ ਨਾਲੋਂ ਜੂਨੀਅਰ ਡਾਕਟਰ ਹਾਂ। ਮੇਰੇ ਨਾਲੋਂ ਜਿਹੜੇ ਸੀਨੀਅਰਸ ਹੈ ਉਹ ਅੱਛਾ ਕੰਮ ਹੀ ਕਰ ਰਹੇ ਆ ਤੇ ਮੈਂ ਉਹਨਾਂ ਨੂੰ ਅੱਗੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹ ਵੀ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਨ। ਆਪਣੀ ਜਿਹੜੀ ਕਿ ਆਪਣਾ ਬੈਨੀਫਿਟ ਨਾ ਦੇਖਦੇ ਹੋਏ ਸਾਨੂੰ ਪੇਸ਼ੈਂਟਸ ਦਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ।
ਗੁੱਡ।
ਦੇਖੋ, ਸਾਡੇ ਕੋਲੋਂ ਮੋਸਟਲੀ 90% ਤੋਂ ਲੈ ਕੇ 80% ਤੱਕ ਪੂਅਰ ਪੇਸ਼ੈਂਟ ਹੀ ਆਉਂਦੇ ਆ, ਯਾਨੀ ਕਿ ਬਿਲੋ ਪਾਵਰਟੀ ਲਾਈਨ ਤੋਂ ਥੱਲੇ ਥੱਲੇ ਵਾਲੇ ਤਕਰੀਬਨ ਜ਼ਿਆਦਾ ਪੇਸ਼ੈਂਟ ਆਉਂਦੇ ਆ। ਦੂਸਰੇ ਵੀ ਹੁੰਦੇ, ਇਹ ਤਾਂ ਨਹੀਂ ਫਿਰ ਜਿਹੜੇ ਆ ਹਾਇਰ ਇਨਕਮ ਵਾਲੇ ਵੀ ਆਉਂਦੇ ਆ, ਇਲਾਜ ਕਰਾਉਣ ਵੀ ਆਉਂਦੇ ਨੇ। ਪਰ ਇਹ ਆ ਵੀ ਜਦੋਂ ਅਸੀਂ ਕਿਸੇ ਗਰੀਬ ਪੇਸ਼ੈਂਟ ਦਾ ਜਾਂ ਇਲਾਜ ਕਰਦੇ ਹਾਂ, ਸਾਨੂੰ ਵੀ ਖੁਸ਼ੀ ਹੁੰਦੀ ਹੈ। ਜਿਹੜਾ ਇਹ ਅੱਜ ਸਾਨੂੰ ਡਾਕਟਰਸ ਨੂੰ ਅਵਾਰਡ ਦਿੱਤਾ ਸਾਡੇ ਡਿਸਟ੍ਰਿਕਟ ਚੋਂ ਤਿੰਨ ਡਾਕਟਰਸ ਨੂੰ, ਇਹਦੇ ਵਿੱਚ ਸਾਡੇ ਸਾਰਿਆਂ ਦਾ ਕੰਟਰੀਬਿਊਸ਼ਨ ਆ। ਇਹਦੇ ਵਿੱਚ ਇਕੱਲਾ ਮੇਰਾ ਨੀਗਾ, ਸਾਡੇ ਜਿਹੜੇ ਸੀਨੀਅਰ ਅਥਾਰਟੀਜ਼ ਹੈਗੀ ਆ, ਸਾਡੇ ਸਿਵਲ ਸਰਜਨ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.